ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਸਾਰੇ ਹੀ ਗੁਰੂ ਸਾਹਿਬ ਜੀ ਸਾਡੇ ਸਾਰੇ ਹੀ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਬ੍ਰਹਮ ਗਿਆਨ ਕਿ ਬ੍ਰਹਮ ਗਿਆਨ ਜਿਸ ਨੂੰ ਚਾਰ ਪਦਾਰਥ ਦਾ ਗਿਆਨ ਤੇ ਆਤਮਿਕ ਗਿਆਨ ਵੀ ਕਹਿੰਦੇ ਹਨ, ਇਹ ਹੀ ਸਾਰੇ ਧਾਰਮਿਕ ਗ੍ਰੰਥਾਂ ਦਾ ਸਾਰ ਹੈ, ਤੱਤ ਹੈ ਤੇ ਨਿਚੋੜ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ, ਇਸ ਬ੍ਰਹਮ ਗਿਆਨ ਤੋਂ ਬਿਨਾਂ ਇਸ ਬ੍ਰਹਮ ਗਿਆਨ ਤੋਂ ਬਿਨਾਂ ਸਾਡੀ ਕਦੇ ਵੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਭਾਵ ਇਸ ਬ੍ਰਹਮ ਗਿਆਨ ਤੋਂ ਬਿਨਾਂ ਅਸੀਂ ਚੁਰਾਸੀ ਲੱਖ ਨੀਚ ਜੂਨੀਆਂ ਦੇ ਵਿੱਚ ਹੀ ਭਟਕਦੇ ਰਹਿੰਦੇ ਹਾਂ ਤੇ ਬਹੁਤ ਹੀ ਜ਼ਿਆਦਾ ਦੁੱਖ ਭੋਗਦੇ ਹਾਂ। ਇਸ ਗਿਆਨ ਨੂੰ ਇੱਕ ਪੂਰੇ ਗੁਰੂ, ਇੱਕ ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਹੀ ਪ੍ਰਾਪਤ ਕੀਤਾ ਜਾਂਦਾ ਹੈ। ਪੂਰਾ ਗੁਰੂ ਪੂਰਾ ਗੁਰੂ ਪੂਰਾ ਸੰਤ ਸਾਧੂ ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਨੂੰ ਇਹ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਉਨਾਹਠ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮਾ ਨਾਰਦੇ ਵੇਦ ਵਿਆਸੇ ਕੋਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਹੇ ਭਾਈ ਜਨੋ, ਤੁਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਕੰਨ ਲਾ ਕੇ ਸੁਣ ਲਵੋ ਕਿ ਇੱਕ ਪੂਰੇ ਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਹੈ। ਪੁੱਛੋ ਬ੍ਰਹਮਾ ਨਾਰਦ ਵੇਦ ਵਿਆਸੇ ਕੋਏ। ਇਹ ਗੱਲ ਤੁਸੀਂ ਬ੍ਰਹਮਾ, ਨਾਰਦ ਤੇ ਵੇਦ ਵਿਆਸ ਜੀ ਨੂੰ ਪੁੱਛ ਕੇ ਵੇਖ ਸਕਦੇ ਹੋ, ਜੋ ਕਿ ਬਹੁਤ ਹੀ ਵੱਡੇ ਗੁਰੂ ਗੁਰੀ ਗਿਆਨੀ ਹੋਏ ਹਨ। ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮਾ ਨਾਰਦ ਵੇਦ ਵੇਦ ਵਿਆਸੇ ਕੋਏ। ਸ੍ਰੀ ਗੁਰੂ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਹੇ ਭਾਈ ਜਨੋ, ਅੱਜ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ ਕਿਸੇ ਨੂੰ ਵੀ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਨਹੀਂ ਹੋਇਆ ਹੈ। ਇਹ ਗੱਲ ਤੁਸੀਂ ਬ੍ਰਹਮਾ, ਨਾਰਦ ਤੇ ਵੇਦ ਵਿਆਸ ਜੀ ਨੂੰ ਪੁੱਛ ਕੇ ਵੇਖ ਸਕਦੇ ਹੋ, ਜੋ ਕਿ ਬਹੁਤ ਹੀ ਵੱਡੇ ਗੁਰੀ ਗਿਆਨੀ ਹੋਏ ਹਨ। ਪੂਰੇ ਗੁਰੂ ਦੀ ਨਿਸ਼ਾਨੀ ਪੂਰੇ ਗੁਰੂ ਦੀ ਨਿਸ਼ਾਨੀ ਸਾਡੇ ਗੁਰੂਆਂ ਨੇ ਸਾਨੂੰ ਦੱਸ ਦਿੱਤੀ ਹੈ ਕਿ ਜੋ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ, ਉਹੀ ਪੂਰਾ ਸੰਤ ਸਾਧੂ ਹੁੰਦਾ ਹੈ। ਅੱਗੇ ਚਾਰ ਸੌ ਉਨਾਹਠ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਸਾ ਦੀ ਵਾਰ ਦੇ ਵਿੱਚ ਹੋਰ ਲਿਖਦੇ ਹਨ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜੇਕਰ ਪਾਣੀ ਨੂੰ, ਜਲ ਨੂੰ ਬੰਨ੍ਹਣਾ ਹੋਵੇ ਤਾਂ ਉਸ ਦੇ ਵਾਸਤੇ ਕਿਸੇ ਬਰਤਨ ਦੀ ਜ਼ਰੂਰਤ ਹੈ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ।
ਤੇ ਇੱਕ ਬਰਤ ਤੇ ਇੱਕ ਬਰਤਨ ਤੋਂ ਬਿਨਾਂ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜੇਕਰ ਪਾਣੀ ਨੂੰ ਬੰਨ੍ਹਣਾ ਹੋਵੇ, ਜੇਕਰ ਪਾਣੀ ਨੂੰ ਬੰਨ੍ਹਣਾ ਹੋਵੇ, ਬੰਨ੍ਹ ਕੇ ਰੱਖਣਾ ਹੋਵੇ, ਇਕੱਠਾ ਕਰਕੇ ਰੱਖਣਾ ਹੋਵੇ, ਤਾਂ ਉਸਦੇ ਵਾਸਤੇ ਕਿਸੇ ਬਰਤਨ ਦੀ ਜ਼ਰੂਰਤ ਪੈਂਦੀ ਹੈ। ਇੱਕ ਬਰਤਨ ਤੋਂ ਬਿਨਾਂ, ਕਿਸੇ ਬਰਤਨ ਤੋਂ ਬਿਨਾਂ ਅਸੀਂ ਪਾਣੀ ਨੂੰ, ਜਲ ਨੂੰ ਕਦੇ ਵੀ ਇਕੱਠਾ ਕਰਕੇ ਨਹੀਂ ਰੱਖ ਸਕਦੇ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇਸੇ ਤਰ੍ਹਾਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਇਸੇ ਤਰ੍ਹਾਂ ਹੀ ਜੇਕਰ ਅਸੀਂ ਆਪਣੇ ਮਨ ਨੂੰ ਬੰਨ੍ਹਣਾ ਹੈ ਤਾਂ ਉਸ ਨੂੰ ਉਸ ਮਹਾਨ ਬ੍ਰਹਮ ਗਿਆਨ ਦੇ ਨਾਲ ਹੀ ਬੰਨ੍ਹਿਆ ਜਾ ਸਕਦਾ ਹੈ। ਪਰ ਉਹ ਮਹਾਨ ਬ੍ਰਹਮ ਗਿਆਨ ਇੱਕ ਪੂਰੇ ਗੁਰੂ ਤੋਂ ਬਿਨਾਂ ਸਾਨੂੰ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਹੈ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜੇਕਰ ਅਸੀਂ ਪਾਣੀ ਨੂੰ ਇਕੱਠਾ ਕਰਕੇ ਬੰਨ੍ਹ ਕੇ ਰੱਖਣਾ ਹੋਵੇ ਤਾਂ ਉਸਦੇ ਵਾਸਤੇ ਕਿਸੇ ਬਰਤਨ ਦੀ ਜ਼ਰੂਰਤ ਪੈਂਦੀ ਹੈ। ਬਰਤਨ ਤੋਂ ਬਿਨਾਂ ਅਸੀਂ ਪਾਣੀ ਨੂੰ ਕਦੇ ਵੀ ਇਕੱਠਾ ਕਰਕੇ ਨਹੀਂ ਰੱਖ ਸਕਦੇ। ਇਸੇ ਤਰ੍ਹਾਂ ਅਸੀਂ ਜੇਕਰ ਆਪਣੇ ਮਨ ਨੂੰ ਬੰਨ੍ਹਣਾ ਹੈ ਤਾਂ ਉਸ ਦੇ ਵਾਸਤੇ ਉਸ ਮਹਾਨ ਬ੍ਰਹਮ ਗਿਆਨ ਦੀ ਜ਼ਰੂਰਤ ਹੈ। ਪਰ ਉਹ ਮਹਾਨ ਬ੍ਰਹਮ ਗਿਆਨ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਪਰ ਉਹ ਮਹਾਨ ਬ੍ਰਹਮ ਗਿਆਨ ਇੱਕ ਪੂਰੇ ਗੁਰੂ ਤੋਂ ਬਿਨਾਂ ਸਾਨੂੰ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਹੈ। ਅੱਗੇ ਅੱਠ ਸੌ ਇਕੱਤੀ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਹੋਰ ਲਿਖਦੇ ਹਨ, ਗਿਆਨ ਗਿਆਨ ਕਥੇ ਸਭ ਕੋਈ, ਗਿਆਨ ਗਿਆਨ ਕਥੇ ਸਭ ਕੋਈ, ਕਿ ਅੱਜ ਦੇ ਕਿ ਅੱਜ ਦੇ ਸਮੇਂ ਗਿਆਨ ਦੀਆਂ ਗੱਲਾਂ ਤਾਂ ਸਾਰੇ ਹੀ ਕਰੀ ਜਾ ਰਹੇ ਹਨ। ਕਿ ਅੱਜ ਦੇ ਸਮੇਂ ਵਿੱਚ ਗਿਆਨ ਦੀਆਂ ਗੱਲਾਂ ਤਾਂ ਸਾਰੇ ਲੋਕ ਹੀ ਕਰੀ ਜਾ ਰਹੇ ਹਨ। ਕਥ ਕਥ ਵਾਦ ਕਰੇ ਦੁੱਖ ਹੋਈ, ਤੇ ਗਿਆਨ ਦੀਆਂ ਤੇ ਗਿਆਨ ਦੀਆਂ ਵੱਖ-ਵੱਖ ਗੱਲਾਂ ਕਰਕੇ ਆਪਸ ਦੇ ਵਿੱਚ ਝਗੜੇ ਕਰਦੇ ਹਨ ਤੇ ਆਪਣੇ ਮਨ ਨੂੰ ਦੁਖੀ ਕਰਦੇ ਹਨ। ਗਿਆਨ ਗਿਆਨ ਕਥੇ ਸਭ ਕੋਈ, ਕਥ ਕਥ ਵਾਦ ਕਰੇ ਦੁੱਖ ਹੋਈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਅੱਜ ਦੇ ਸਮੇਂ ਵਿੱਚ ਗਿਆਨ ਦੀਆਂ ਗੱਲਾਂ ਤਾਂ ਸਾਰੇ ਹੀ ਲੋਕ ਕਰੀ ਜਾ ਰਹੇ ਹਨ, ਪਰ ਗਿਆਨ ਦੀਆਂ ਵੱਖ-ਵੱਖ ਗੱਲਾਂ ਕਰਕੇ, ਗਿਆਨ ਦੇ ਵੱਖ-ਵੱਖ ਅਰਥ ਕੱਢ ਕੇ ਆਪਸ ਦੇ ਵਿੱਚ ਝਗੜੇ ਕਰਦੇ ਹਨ ਤੇ ਆਪਣੇ ਮਨ ਨੂੰ ਐਵੇਂ ਦੁਖੀ ਕਰਦੇ ਹਨ। ਬਿਨ ਰਾਸੇ ਰਾਤੇ ਮੁਕਤ ਨਾ ਹੋਈ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਸ ਬ੍ਰਹਮ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਬਿਨ ਰਾਸੇ ਰਾਤੇ ਮੁਕਤ ਨਾ ਹੋਈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਗਿਆਨ ਧਿਆਨ ਸਭ ਕਿਛ ਗੁਰ ਤੇ ਹੋਈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਹ ਪੂਰਨ ਮਹਾਨ ਬ੍ਰਹਮ ਗਿਆਨ ਤੇ ਪੂਰਨ ਧਿਆਨ ਲਗਾਉਣ ਦੀ ਜੋ ਜੁਗਤੀ ਹੈ, ਕਿ ਉਹ ਪੂਰਨ ਮਹਾਨ ਬ੍ਰਹਮ ਗਿਆਨ ਤੇ ਪੂਰਨ ਧਿਆਨ ਲਗਾਉਣ ਦੀ ਜੋ ਜੁਗਤੀ ਹੈ, ਸਭ ਕੁਛ ਗੁਰ ਤੇ ਹੋਈ। ਇਹ ਸਭ ਕੁਛ ਸਾਨੂੰ ਇੱਕ ਪੂਰੇ ਗੁਰੂ ਤੋਂ ਹੀ ਮਿਲਦੀ ਹੈ। ਗਿਆਨ ਧਿਆਨ ਸਭ ਕੁਛ ਗੁਰ ਤੇ ਹੋਈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਹ ਪੂਰਨ ਬ੍ਰਹਮ ਗਿਆਨ ਤੇ ਪੂਰਨ ਧਿਆਨ ਲਗਾਉਣ ਦੀ ਜੋ ਜੁਗਤੀ ਹੈ, ਸਭ ਕੁਛ ਗੁਰ ਤੇ ਹੋਈ। ਇਹ ਸਭ ਕੁਛ ਸਾਨੂੰ ਇੱਕ ਪੂਰੇ ਗੁਰੂ ਤੋਂ ਹੀ ਮਿਲਦੀ ਹੈ। ਇੱਕ ਪੂਰਾ ਗੁਰੂ, ਇੱਕ ਪੂਰਾ ਸੰਤ ਸਾਧੂ, ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਹੋਰ ਕਿਸੇ ਨੂੰ ਵੀ ਸਾਡੇ ਗੁਰੂ ਸਾਹਿਬ ਜੀ ਇੱਕ ਪੂਰਾ ਗੁਰੂ ਜਾਂ ਇੱਕ ਪੂਰਾ ਸੰਤ ਸਾਧੂ ਨਹੀਂ ਕਹਿੰਦੇ ਹਨ। ਨੌ ਸੌ ਸੱਤ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਰਿੱਧ ਸਿੱਧ ਬੁੱਧ, ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ, ਮੁਕਤ ਪਦਾਰਥ ਸਰਨ ਪਿਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਭ ਤਰ੍ਹਾਂ ਦੀ ਰਿੱਧੀ, ਸਭ ਤਰ੍ਹਾਂ ਦੀ ਸਿੱਧੀ ਤੇ ਚੰਗੀ ਮੱਤ ਤੇ ਚੰਗੀ ਮੱਤ ਇੱਕ ਪੂਰਨ ਗੁਰੂ ਤੋਂ ਹੀ ਸਾਨੂੰ ਮਿਲਦੀ ਹੈ। ਮੁਕਤ ਪਦਾਰਥ ਸਰਨ ਪਿਆ। ਤੇ ਜੋ ਬ੍ਰਹਮ ਗਿਆਨ ਹੈ, ਜੋ ਮੁਕਤੀ ਦਾ ਪਦਾਰਥ ਹੈ, ਜਿਸ ਦੇ ਨਾਲ ਮੁਕਤੀ ਸਾਨੂੰ ਮੁਕਤੀ ਮਿਲਦੀ ਹੈ, ਇਹ ਮਹਾਨ ਬ੍ਰਹਮ ਗਿਆਨ ਵੀ ਸਾਨੂੰ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਹੀ ਮਿਲਦਾ ਹੈ। ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ, ਮੁਕਤ ਪਦਾਰਥ ਸਰਨ ਪਿਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਭ ਤਰ੍ਹਾਂ ਦੀ ਰਿੱਧੀ, ਸਭ ਤਰ੍ਹਾਂ ਦੀ ਸਿੱਧੀ ਤੇ ਚੰਗੀ ਮੱਤ ਤੇ ਚੰਗੀ ਮੱਤ ਤੇ ਉਹ ਪੂਰਨ ਬ੍ਰਹਮ ਗਿਆਨ ਸਾਨੂੰ ਇੱਕ ਪੂਰਨ ਗੁਰੂ ਤੋਂ ਮਿਲਦਾ ਹੈ। ਮੁਕਤ ਪਦਾਰਥ ਸਰਨ ਪਿਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਜੋ ਮਹਾਨ ਬ੍ਰਹਮ ਗਿਆਨ ਹੈ, ਇਹ ਹੀ ਮੁਕਤੀ ਦਾ ਪਦਾਰਥ ਹੈ ਤੇ ਇਹ ਸਾਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਮਿਲਦਾ ਹੈ। ਅੱਗੇ ਪੰਜ ਸੌ ਵੀਹ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਪੂਰਨ ਹੋਵੇ ਆਸ ਮਨ ਮਨ ਵਸਾਈਏ, ਪੂਰਨ ਹੋਵੇ ਆਸ ਮਨ ਵਸਾਈਏ, ਕੋਇ ਨ ਲਾਗੇ ਵਿਘਨ ਆਪ ਗਵਾਈਏ, ਗਿਆਨ ਪਦਾਰਥ ਮਤ ਗੁਰੂ ਤੇ ਪਾਈਏ। ਪੂਰਨ ਹੋਵੇ ਆਸ ਮਨ ਵਸਾਈਏ, ਕੋਇ ਨ ਲਾਗੇ ਵਿਘਨ ਆਪ ਗਵਾਈਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇਸ ਮਹਾਨ ਬ੍ਰਹਮ ਗਿਆਨ ਨੂੰ ਆਪਣੇ ਮਨ ਦੇ ਵਿੱਚ ਵਸਾ ਲੈਂਦੇ ਹਾਂ ਤੇ ਸਾਡੇ ਸਾਰੇ ਕਾਰਜ ਹੀ, ਸਾਡੀਆਂ ਸਾਰੀਆਂ ਆਸਾਂ ਹੀ ਪੂਰੀਆਂ ਹੁੰਦੀਆਂ ਹਨ। ਕੋਈ ਨਾ ਲਾਗੇ ਵਿਘਨ ਆਪ ਗਵਾਈਏ। ਜਦੋਂ ਅਸੀਂ ਆਪਣਾ ਆਪ ਮਿਟਾ ਕੇ ਇਸ ਗਿਆਨ ਦੇ ਉੱਤੇ ਚੱਲਦੇ ਹਾਂ, ਇਸ ਗਿਆਨ ਨੂੰ ਪ੍ਰਾਪਤ ਕਰਕੇ ਇਸ ਗਿਆਨ ਦੇ ਉੱਤੇ ਚੱਲਦੇ ਹਾਂ, ਤਾਂ ਸਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਵਿਘਨ ਨਹੀਂ ਲੱਗਦਾ ਹੈ। ਗਿਆਨ ਪਦਾਰਥ ਮਤ ਗੁਰੂ ਤੇ ਪਾਈਏ। ਪਰ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਗਿਆਨ ਪਦਾਰਥ, ਇਹ ਜੋ ਬ੍ਰਹਮ ਗਿਆਨ ਦਾ ਪਦਾਰਥ ਹੈ ਤੇ ਜੋ ਚੰਗੀ ਮੱਤ ਹੈ, ਉਹ ਸਾਨੂੰ ਇੱਕ ਪੂਰੇ ਗੁਰੂ ਤੋਂ ਹੀ ਮਿਲਦੀ ਹੈ। ਪੂਰਨ ਹੋਵੇ ਆਸ ਮਨ ਵਸਾਈਏ, ਕੋਇ ਨ ਲਾਗੇ ਵਿਘਨ ਆਪ ਗਵਾਈਏ, ਗਿਆਨ ਪਦਾਰਥ ਮੱਤ ਗੁਰੂ ਤੇ ਪਾਈਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਜਦੋਂ ਅਸੀਂ ਇਸ ਮਹਾਨ ਬ੍ਰਹਮ ਗਿਆਨ ਨੂੰ ਆਪਣੇ ਮਨ ਦੇ ਵਿੱਚ ਵਸਾ ਲੈਂਦੇ ਹਾਂ ਤਾਂ ਸਾਡੀਆਂ ਸਾਰੀਆਂ ਆਸਾਂ ਪੂਰੀਆਂ ਹੁੰਦੀਆਂ ਹਨ। ਜਦੋਂ ਇਸ ਜਦੋਂ ਅਸੀਂ ਇਸ ਗਿਆਨ ਨੂੰ ਆਪਣੇ ਮਨ ਦੇ ਵਿੱਚ, ਜਦੋਂ ਅਸੀਂ ਆਪਣਾ ਆਪ ਮਿਟਾ ਕੇ ਇਸ ਗਿਆਨ ਨੂੰ ਆਪਣੇ ਮਨ ਦੇ ਵਿੱਚ ਵਸਾਉਂਦੇ ਹਾਂ ਤਾਂ ਸਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਨਹੀਂ ਵਿਘਨ ਨਹੀਂ ਲੱਗਦਾ ਹੈ। ਗਿਆਨ ਪਦਾਰਥ ਮਤ ਗੁਰੂ ਤੇ ਪਾਈਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਜੋ ਮਹਾਨ ਬ੍ਰਹਮ ਗਿਆਨ ਦਾ ਪਦਾਰਥ ਹੈ, ਇਹ ਹੀ ਮੁਕਤੀ ਦਾ ਪਦਾਰਥ ਹੈ। ਗਿਆਨ ਪਦਾਰਥ ਮਤ, ਇਹ ਗਿਆਨ ਪਦਾਰਥ ਤੇ ਚੰਗੀ ਮੱਤ ਸਾਨੂੰ ਇੱਕ ਪੂਰਨ ਗੁਰੂ ਤੋਂ ਹੀ ਮਿਲਦੀ ਹੈ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਲਿਖਦੇ ਹਨ, ਸਾਧ ਕੇ ਸੰਗ ਮਿਟੇ ਅਭਿਮਾਨ, ਸਾਧ ਕੇ ਸੰਗ ਪ੍ਰਗਟੇ ਸੋ ਗਿਆਨ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਵੀ ਸਾਡੇ ਗੁਰੂ ਸਾਹਿਬ ਲਿਖਦੇ ਹਨ, ਸਾਧ ਕੇ ਸੰਗ ਮਿਟੇ ਅਭਿਮਾਨ, ਸਾਧ ਕੇ ਸੰਗ ਪ੍ਰਗਟੇ ਸੋ ਗਿਆਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ, ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਹੀ ਸਾਡੇ ਘਟ ਦੇ ਅੰਦਰ ਉਹ ਮਹਾਨ ਬ੍ਰਹਮ ਗਿਆਨ ਪ੍ਰਗਟ ਹੁੰਦਾ ਹੈ ਤੇ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਹੀ ਸਾਡੇ ਅੰਦਰੋਂ ਉਹ ਹੰਕਾਰ ਖਤਮ ਹੁੰਦਾ ਹੈ। ਸਾਧ ਕੇ ਸੰਗ ਮਿਟੇ ਅਭਿਮਾਨ, ਸਾਧ ਕੇ ਸੰਗ ਪ੍ਰਗਟੇ ਸੋ ਗਿਆਨ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੱਕ ਪੂਰਨ ਸੰਤ ਸਾਧੂ ਦੀ ਸੰਗਤ ਕਰਕੇ ਹੀ ਸਾਡੇ ਅੰਦਰ ਉਹ ਗਿਆਨ ਪ੍ਰਗਟ ਹੁੰਦਾ ਹੈ ਤੇ ਇੱਕ ਪੂਰਨ ਸਾਧੂ ਦੀ ਸੰਗਤ ਕਰਕੇ ਹੀ ਸਾਡੇ ਅੰਦਰੋਂ ਅਭਿਮਾਨ ਹੰਕਾਰ ਖਤਮ ਹੁੰਦਾ ਹੈ। ਅੱਗੇ ਦੋ ਸੌ ਤਰਾਨਵੇਂ ਅੰਗ ਤੇ ਦੋ ਸੌ ਤਰਾਨਵੇਂ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਗਿਆਨ ਅੰਜਨ ਗੁਰ ਦੀਆ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਇੱਕ ਪੂਰਾ ਗੁਰੂ, ਇੱਕ ਪੂਰਾ ਸੰਤ ਸਾਧੂ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦਾ ਸੁਰਮਾ ਦਿੰਦਾ ਹੈ, ਤਾਂ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਤਾਂ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਅਸੀਂ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਦੇ ਹਾਂ, ਜਿਸ ਕਰਕੇ ਸਾਡੇ ਅੰਦਰੋਂ ਅਗਿਆਨਤਾ ਦਾ ਜੋ ਅੰਧੇਰਾ ਹੈ ਉਹ ਖਤਮ ਹੋ ਜਾਂਦਾ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਇੱਕ ਪੂਰਾ ਗੁਰੂ ਸਾਨੂੰ ਉਸ ਸਾਨੂੰ ਉਸ ਮਹਾਨ ਬ੍ਰਹਮ ਗਿਆਨ ਦਾ ਸੁਰਮਾ ਦਿੰਦਾ ਹੈ। ਤੇ ਜਦੋਂ ਅਸੀਂ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਦੇ ਹਾਂ ਤੇ ਸਾਡੇ ਅੰਦਰੋਂ ਉਸ ਅਗਿਆਨਤਾ ਦਾ ਸਾਰਾ ਹੀ ਹਨੇਰਾ ਖਤਮ ਹੋ ਜਾਂਦਾ ਹੈ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਸਾਡੇ ਉੱਤੇ ਕਿ ਜਦੋਂ ਸਾਡੇ ਉੱਤੇ ਉਸ ਈਸ਼ਵਰ ਦੀ ਕਿਰਪਾ ਹੁੰਦੀ ਹੈ ਤਾਂ ਸਾਨੂੰ ਇੱਕ ਪੂਰਾ ਸੰਤ ਮਿਲਦਾ ਹੈ। ਕਿ ਜਦੋਂ ਸਾਡੇ ਉੱਤੇ ਉਸ ਈਸ਼ਵਰ ਦੀ ਕਿਰਪਾ ਹੁੰਦੀ ਹੈ ਤਾਂ ਸਾਨੂੰ ਇੱਕ ਪੂਰਾ ਸੰਤ ਮਿਲਦਾ ਹੈ। ਤੇ ਜਦੋਂ ਅਸੀਂ ਉਸ ਪੂਰਨ ਸੰਤ ਦੀ ਸੰਗਤ ਕਰਦੇ ਹਾਂ, ਉਸ ਦੀ ਸੇਵਾ ਕਰਦੇ ਹਾਂ, ਤੇ ਉਹ ਪੂਰਨ ਸੰਤ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਅੰਦਰ ਪ੍ਰਗਾਸ ਕਰ ਦਿੰਦਾ ਹੈ, ਭਾਵ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ, ਜਿਸ ਕਰਕੇ ਸਾਡੇ ਅੰਦਰੋਂ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਂਦਾ ਹੈ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਅੱਗੇ ਛੇ ਸੌ ਪੰਜਾਹ ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਗੁਰ ਬਿਨ ਗਿਆਨ ਨਾ ਹੋਵੀ ਨਾ ਸੁਖ ਵਸੇ ਮਨ ਆਏ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੱਕ ਪੂਰਨ ਗੁਰੂ ਤੋਂ ਬਿਨਾਂ ਸਾਨੂੰ ਕਦੇ ਵੀ ਉਸ ਮਹਾਨ ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ ਤੇ ਨਾ ਹੀ ਸਾਡੇ ਮਨ ਦੇ ਵਿੱਚ ਕਦੀ ਸੁੱਖ ਆਉਂਦਾ ਹੈ। ਗੁਰ ਬਿਨ ਗਿਆਨ ਨਾ ਹੋਵੀ ਨਾ ਸੁਖ ਵਸੇ ਮਨ ਆਏ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੱਕ ਪੂਰਨ ਗੁਰੂ ਤੋਂ ਬਿਨਾਂ ਸਾਨੂੰ ਉਸ ਮਹਾਨ ਬ੍ਰਹਮ ਗਿਆਨ ਦੀ ਕਦੇ ਵੀ ਪ੍ਰਾਪਤੀ ਨਹੀਂ ਹੁੰਦੀ ਹੈ ਤੇ ਨਾ ਹੀ ਸਾਡੇ ਮਨ ਦੇ ਵਿੱਚ ਆ ਕੇ ਸੁੱਖ ਵਸਦਾ ਹੈ। ਇੱਕ ਸੌ ਚੌਵੀ ਅੰਗ ਤੇ ਇੱਕ ਸੌ ਚੌਵੀ ਅੰਗ ਤੇ ਤੀਜੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਗੁਰੂ ਗਿਆਨ ਅੰਜਨ ਸੱਚ ਨੇਤਰੀ ਪਾਇਆ। ਗੁਰੂ ਗਿਆਨ ਅੰਜਨ, ਅੰਜਨ ਸੁਰਮੇ ਨੂੰ ਕਹਿੰਦੇ ਹਨ। ਗੁਰੂ ਗਿਆਨ ਅੰਜਨ ਸੱਚ ਨੇਤਰੀ ਪਾਇਆ, ਅੰਤਰ ਚਾਨਣ ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਇੱਕ ਪੂਰਾ ਗੁਰੂ ਸਾਨੂੰ ਉਸ ਸਾਨੂੰ ਉਸ ਮਹਾਨ ਬ੍ਰਹਮ ਗਿਆਨ ਦਾ ਸੁਰਮਾ ਦਿੰਦਾ ਹੈ, ਭਾਵ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦਿੰਦਾ ਹੈ, ਤਾਂ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਅਸੀਂ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਦੇ ਹਾਂ, ਜਿਸ ਕਰਕੇ ਸਾਡੇ ਅੰਦਰੋਂ ਜੋ ਅਗਿਆਨਤਾ ਦਾ ਜੋ ਹਨੇਰਾ ਹੁੰਦਾ ਹੈ ਉਹ ਸਦਾ ਵਾਸਤੇ ਖਤਮ ਹੋ ਜਾਂਦਾ ਹੈ। ਗੁਰੂ ਗਿਆਨ ਅੰਜਨ ਸੱਚ ਨੇਤਰੀ ਪਾਇਆ, ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਇੱਕ ਪੂਰਾ ਗੁਰੂ ਸਾਨੂੰ ਉਸ ਮਹਾਨ ਬ੍ਰਹਮ ਗਿਆਨ ਦਾ ਸੁਰਮਾ ਦਿੰਦਾ ਹੈ ਤੇ ਜਦੋਂ ਅਸੀਂ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਦੇ ਹਾਂ ਤਾਂ ਸਾਡੇ ਅੰਦਰੋਂ ਜੋ ਅਗਿਆਨਤਾ ਦਾ ਹਨੇਰਾ ਹੁੰਦਾ ਹੈ, ਉਹ ਸਦਾ ਵਾਸਤੇ ਹੀ ਖਤਮ ਹੋ ਜਾਂਦਾ ਹੈ। ਦਸ ਸੌ ਸਤਾਸੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਗੁਰ ਤੇ ਗਿਆਨ ਪਾਇਆ ਅਤ ਖੜਗ ਕਰਾਰਾ, ਗੁਰ ਤੇ ਗਿਆਨ ਪਾਇਆ ਅਤ ਖੜਗ ਕਰਾਰਾ, ਦੂਜਾ ਭਰਮ ਗੜ ਕੱਟਿਆ ਮੋਹ ਲੋਭ ਹੰਕਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਬਹੁਤ ਹੀ ਜ਼ਬਰਦਸਤ ਜਦੋਂ ਅਸੀਂ ਬਹੁਤ ਹੀ ਜ਼ਬਰਦਸਤ ਉਸ ਮਹਾਨ ਬ੍ਰਹਮ ਗਿਆਨ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਪ੍ਰਾਪਤ ਕਰਦੇ ਹਾਂ, ਤਾਂ ਉਹ ਪੂਰਾ ਗੁਰੂ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ, ਜਿਸ ਕਰਕੇ ਸਾਡੇ ਅੰਦਰ ਭਰਮਾਂ ਦਾ ਜੋ ਅਨੇਕਾਂ ਤਰ੍ਹਾਂ ਦਾ ਜੋ ਗੜ੍ਹ ਹੁੰਦਾ ਹੈ, ਉਹ ਕੱਟਿਆ ਜਾਂਦਾ ਹੈ ਤੇ ਸਾਡੇ ਮੋਹ ਲੋਭ ਹੰਕਾਰ ਵੀ ਹੌਲੀ ਹੌਲੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ। ਗੁਰ ਤੇ ਗਿਆਨ ਪਾਇਆ ਅਤ ਖੜਗ ਕਰਾਰਾ, ਦੂਜਾ ਭਰਮ ਗੜ ਕੱਟਿਆ ਮੋਹ ਲੋਭ ਹੰਕਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਬਹੁਤ ਹੀ ਜ਼ਬਰਦਸਤ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਦੇ ਹਾਂ, ਉਸ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਦੇ ਹਾਂ, ਤਾਂ ਸਾਡੇ ਸਰੀਰ ਦੇ ਅੰਦਰ ਤਾਂ ਸਾਡੇ ਘਟ ਦੇ ਅੰਦਰ ਸਾਡੇ ਸਰੀਰ ਦੇ ਅੰਦਰ ਜੋ ਅਨੇਕ ਤਰ੍ਹਾਂ ਦਾ ਭਰਮਾਂ ਦਾ ਗੜ੍ਹ ਹੁੰਦਾ ਹੈ, ਉਹ ਸਦਾ ਵਾਸਤੇ ਹੀ ਖਤਮ ਹੋ ਜਾਂਦਾ ਹੈ ਤੇ ਜੋ ਸਾਡੇ ਮੋਹ ਲੋਭ ਹੰਕਾਰ ਹੁੰਦੇ ਹਨ, ਇਹ ਵੀ ਹੌਲੀ ਹੌਲੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਬ੍ਰਹਮ ਗਿਆਨ ਤੋਂ ਬਿਨਾਂ ਅਸੀਂ ਚੁਰਾਸੀ ਲੱਖ ਨੀਚ ਜੂਨੀਆਂ ਦੇ ਦੁੱਖ ਹੀ ਦੁੱਖ ਭੋਗਦੇ ਹਾਂ, ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਇਸ ਕਰਕੇ ਅਸੀਂ ਇਸ ਬ੍ਰਹਮ ਗਿਆਨ ਨੂੰ ਇਸ ਕਰਕੇ ਅਸੀਂ ਇਸ ਬ੍ਰਹਮ ਗਿਆਨ ਨੂੰ ਜਲਦੀ ਤੋਂ ਜਲਦੀ ਪ੍ਰਾਪਤ ਕਰਕੇ ਆਪਣਾ ਬਹੁਤ ਹੀ ਦੁਰਲੱਭ ਜੀਵਨ ਸਫਲ ਕਰਨਾ ਹੈ। ਸਾਡੇ ਮਹਾਂਪੁਰਸ਼ ਕਹਿੰਦੇ ਹਨ, ਗਿਆਨਹੀਣਾ ਨਰ ਪਸ਼ੂ ਸਮਾਨਾ, ਗਿਆਨਹੀਣਾ ਨਰ ਪਸ਼ੂ ਸਮਾਨਾ। ਸਾਡੇ ਮਹਾਂਪੁਰਸ਼ ਕਹਿੰਦੇ ਹਨ ਕਿ ਇਸ ਮਹਾਨ ਬ੍ਰਹਮ ਗਿਆਨ ਤੋਂ ਬਿਨਾਂ ਇਹ ਇਨਸਾਨ ਇੱਕ ਪਸ਼ੂ ਦੇ ਸਮਾਨ ਹੈ। ਗਿਆਨਹੀਣਾ ਨਰ ਪਸ਼ੂ ਸਮਾਨਾ। ਸਾਡੇ ਮਹਾਂਪੁਰਸ਼ ਕਹਿੰਦੇ ਹਨ ਕਿ ਇਸ ਮਹਾਨ ਬ੍ਰਹਮ ਗਿਆਨ ਤੋਂ ਬਿਨਾਂ ਇਹ ਇਨਸਾਨ ਇੱਕ ਪਸ਼ੂ ਦੇ ਸਮਾਨ ਹੈ। ਦਸ ਗੁਰਬਾਣੀ ਦੇ ਵਿੱਚ ਤਿੰਨ ਦਸ ਸੌ ਤਰਾਨਵੇਂ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਜਿਨ ਕੋ ਅੰਦਰ ਗਿਆਨ ਨਹੀਂ, ਜਿਨ ਕੋ ਅੰਦਰ ਗਿਆਨ ਨਹੀਂ, ਭੈ ਕੀ ਨਾਹੀ ਬਿੰਦ, ਨਾਨਕ ਮੋਇਆਂ ਕਾ ਕਿਆ ਮਾਰਨਾ, ਜੇ ਆਪ ਮਾਰੇ ਗੋਬਿੰਦ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਕਹਿੰਦੇ ਹਨ ਕਿ ਜਿਨ੍ਹਾਂ ਨੇ ਕਿ ਜਿਨ੍ਹਾਂ ਨੇ ਅਜੇ ਤੱਕ ਇਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ ਤੇ ਜਿਨ੍ਹਾਂ ਦੇ ਅੰਦਰ ਈਸ਼ਵਰ ਦਾ ਕੋਈ ਡਰ ਨਹੀਂ ਹੈ, ਉਹ ਤਾਂ ਈਸ਼ਵਰ ਦੇ ਵੱਲੋਂ ਪਹਿਲਾਂ ਹੀ ਮਰੇ ਹੋਏ ਹਨ, ਉਹਨਾਂ ਨੂੰ ਅਸੀਂ ਹੋਰ ਕੀ ਮਾਰਨਾ ਹੈ। ਜਿਨ ਕੋ ਅੰਦਰ ਜਿਨ ਕੋ ਅੰਦਰ ਗਿਆਨ ਨਹੀਂ, ਭੈ ਕੀ ਨਾਹੀ ਬਿੰਦ, ਨਾਨਕ ਮੋਇਆਂ ਕਾ ਕਿਆ ਮਾਰਨਾ, ਜੇ ਆਪ ਮਾਰੇ ਗੋਬਿੰਦ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਨ੍ਹਾਂ ਨੇ ਅਜੇ ਤੱਕ ਇਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ ਤੇ ਜਿਨ੍ਹਾਂ ਦੇ ਅੰਦਰ ਈਸ਼ਵਰ ਦਾ ਕੋਈ ਡਰ ਨਹੀਂ ਹੈ, ਉਹ ਤਾਂ ਈਸ਼ਵਰ ਦੇ ਵੱਲੋਂ ਵੱਲੋਂ ਪਹਿਲਾਂ ਹੀ ਮਰੇ ਹੋਏ ਹਨ, ਅਸੀਂ ਉਹਨਾਂ ਨੂੰ ਹੋਰ ਕੀ ਮਾਰਨਾ ਹੈ। ਸੰਤ ਕਬੀਰ ਜੀ ਵੀ ਆਪਣੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ, ਬਾਵਰੇ ਤੈਂ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਬਾਵਰੇ ਤੈਂ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਸੰਤ ਕਬੀਰ ਜੀ ਕਹਿੰਦੇ ਹਨ ਕਿ ਹੇ ਬੌਰੇ ਇਨਸਾਨ, ਕਿ ਹੇ ਬੌਰੇ ਇਨਸਾਨ, ਜੇਕਰ ਅਜੇ ਤੱਕ ਤੂੰ ਇਸ ਇੱਕ ਪੂਰੇ ਗੁਰੂ ਦੀ, ਇੱਕ ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਇਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ, ਤਾਂ ਤੇਰਾ ਸਾਰਾ ਜਨਮ ਹੀ ਬੇਅਰਥ ਜਾ ਰਿਹਾ ਹੈ। ਬਾਵਰੇ ਤੈਂ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਸੰਤ ਕਬੀਰ ਜੀ ਕਹਿੰਦੇ ਹਨ ਕਿ ਹੇ ਬੌਰੇ ਇਨਸਾਨ, ਕਿ ਹੇ ਬੌਰੇ ਇਨਸਾਨ, ਜੇਕਰ ਅਜੇ ਤੱਕ ਤੂੰ ਇਸ ਮਹਾਨ ਬ੍ਰਹਮ ਗਿਆਨ ਨੂੰ ਜੇਕਰ ਤੂੰ ਇਸ ਮਹਾਨ ਬ੍ਰਹਮ ਗਿਆਨ ਨੂੰ ਅਜੇ ਤੱਕ ਪ੍ਰਾਪਤ ਨਹੀਂ ਕੀਤਾ, ਤਾਂ ਤੇਰਾ ਸਾਰਾ ਜੀਵਨ ਹੀ ਬੇਅਰਥ ਜਾ ਰਿਹਾ ਹੈ। ਭਾਵ ਤੂੰ ਇੱਕ ਪੂਰੇ ਗੁਰੂ, ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਇਸ ਮਹਾਨ ਬ੍ਰਹਮ ਗਿਆਨ ਨੂੰ ਜਲਦੀ ਤੋਂ ਜਲਦੀ ਪ੍ਰਾਪਤ ਕਰ ਤੇ ਆਪਣਾ ਜੀਵਨ ਸਫਲ ਕਰ। ਜੋ ਇਨਸਾਨ ਇਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਨਹੀਂ ਕਰਦੇ, ਜੋ ਇਨਸਾਨ ਇਸ ਮਹਾਨ ਬ੍ਰਹਮ ਗਿਆਨ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਪ੍ਰਾਪਤ ਨਹੀਂ ਕਰਦੇ, ਸਾਡੇ ਗੁਰੂਆਂ ਨੇ ਉਹਨਾਂ ਨੂੰ ਹੋਰ ਵੀ ਬਹੁਤ ਜ਼ਿਆਦਾ ਫਟਕਾਰਾਂ ਪਾਈਆਂ ਹਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।